ਮਾਂ-ਪਿਓ ਨੇ ਆਪਣੀ ਧੀ ਦਾ ਵਿਆਹ ਮਚਾਕੀ ਕਲਾਂ ਵਿਖੇ ਕੀਤਾ ਸੀ ਅਤੇ ਉਸ ਦੇ ਲਈ ਵਰ ਲੱਭਿਆ ਸੀ ਕੁਲਦੀਪ ਸਿੰਘ ਨਾਮ ਦਾ ਇਹ ਮੁੰਡਾ, ਜਿਸ ਦੀ ਉਮਰ 35 ਸਾਲ ਦੀ ਹੈ। ਪਰ ਇਹ ਨਹੀਂ ਪਤਾ ਸੀ ਕਿ ਇੱਥੇ ਜਾ ਕੇ ਉਹਨਾਂ ਦੀ ਧੀ ਨੇ ਪਿੰਡ ਦੇ ਹੀ ਕਿਸੇ ਹੋਰ ਬੰਦੇ ਦੇ ਨਾਲ ਸਬੰਧ ਬਣਾ ਲੈਣੇ ਨੇ ਅਤੇ ਆਪਣੇ ਹੀ ਲਾੜੇ ਦੀ ਜਾਨ ਲੈ ਲੈਣੀ ਹੈ। ਇਹ ਸਾਰੀ ਘਟਨਾ ਵਾਪਰਨ ਤੋਂ ਬਾਅਦ ਪਿੰਡ ਵਾਲੇ ਅਤੇ ਇਸ ਦੇ ਪਰਿਵਾਰਕ ਮੈਂਬਰ ਕਾਫੀ ਜ਼ਿਆਦਾ ਹੈਰਾਨ ਨੇ ਕਿ ਇਹ ਸਾਰੀ ਘਟਨਾ ਵਾਪਰ ਕਿਵੇਂ ਸਕਦੀ ਹੈ। ਫਰੀਦਕੋਟ ਦੇ ਪਿੰਡ ਮਚਾਕੀ ਕਲਾਂ ਦਾ ਇਹ ਮਾਮਲਾ, ਜਿੱਥੇ ਨਾਜਾਇਜ਼ ਸਬੰਧਾਂ ਦੇ ਚੱਲਦੇ ਹੋਏ ਇੱਕ ਨੌਜਵਾਨ ਦੀ ਜਾਨ ਲੈ ਲਈ ਗਈ ਅਤੇ ਇਹ ਜਾਨ ਲੈਣ ਵਾਲਾ ਹੋਰ ਕੋਈ ਨਹੀਂ, ਉਸ ਦੀ ਹੀ ਪਤਨੀ ਹੈ, ਜਿਸ ਨੇ ਆਪਣੇ ਪ੍ਰੇਮੀ ਅਤੇ ਇੱਕ ਦੋਸਤ ਨੂੰ ਨਾਲ ਰਲਾ ਲਿਆ ਅਤੇ ਬਾਅਦ ਦੇ ਵਿੱਚ ਆਪਣੇ ਪਤੀ ਨੂੰ ਮਾਰ ਮੁਕਾਇਆ। ਇਹ ਘਟਨਾ ਸੋਮਵਾਰ ਦੇਰ ਰਾਤ ਵਾਪਰੀ ਹੈ, ਜਿੱਥੇ ਮਚਾਕੀ ਕਲਾਂ ਦੇ ਰਹਿਣ ਵਾਲੇ ਕੁਲਦੀਪ ਸਿੰਘ ਦੀ ਪਤਨੀ ਦੇ ਇਸੇ ਪਿੰਡ ਦੇ ਰਹਿਣ ਵਾਲੇ ਕੁਲਵੰਤ ਸਿੰਘ ਦੇ ਨਾਮ ਦੇ ਬੰਦੇ ਦੇ ਨਾਲ ਸਬੰਧ ਬਣ ਗਏ। ਇਸ ਗੱਲ ਦਾ ਪਤੀ ਵਿਰੋਧ ਕਰਦਾ ਹੁੰਦਾ ਸੀ, ਪਤਨੀ ਨੂੰ ਰੋਕਦਾ ਸੀ ਕਿ ਉਹ ਘਰ ਨਾ ਉਜਾੜੇ, ਪਰ ਉਸਨੇ ਇੱਕ ਨਾ ਸੁਣੀ। ਅਜਿਹੇ ਦੇ ਵਿੱਚ ਕੁਲਦੀਪ ਸਿੰਘ ਨੂੰ ਰਾਹ ਦੇ ਵਿੱਚੋਂ ਹਟਾਉਣ ਦੇ ਲਈ ਸੋਮਵਾਰ ਰਾਤ ਨੂੰ ਇੱਕ ਸਕੀਮ ਬਣਾਈ ਜਾਂਦੀ ਹੈ, ਜਿਸ ਦੇ ਵਿੱਚ ਦੋਸ਼ੀ ਕੁਲਵੰਤ ਸਿੰਘ ਆਪਣੇ ਇੱਕ ਦੋਸਤ ਆਕਾਸ਼ਦੀਪ ਨੂੰ ਨਾਲ ਲੈ ਆਉਂਦਾ ਹੈ ਅਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਕੁਲਦੀਪ ਸਿੰਘ ਦੀ ਜਾਨ ਲਈ ਜਾਂਦੀ ਹੈ। ਇਸ ਮਗਰੋਂ ਇਹ ਖੁਦ ਹੀ ਕੰਟਰੋਲ ਰੂਮ ਤੇ ਫੋਨ ਕਰਕੇ ਜਾਣਕਾਰੀ ਦਿੰਦੇ ਨੇ ਅਤੇ ਉਸ ਮਗਰੋਂ ਫਰਾਰ ਹੋ ਜਾਂਦੇ ਨੇ। ਇਸ ਸੰਬੰਧੀ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕੁਲਦੀਪ ਸਿੰਘ ਦੀ ਪਤਨੀ ਬਹੁਤ ਹੀ ਗਲਤ ਚਾਲ ਚੱਲਣ ਦੀ ਸੀ। ਉਸ ਦੇ ਸਬੰਧ ਕੁਲਵੰਤ ਸਿੰਘ ਦੇ ਨਾਲ ਬਣ ਗਏ ਸੀ। ਇਸ ਦੇ ਚਲਦੇ ਹੋਏ ਉਹ 2 ਮਹੀਨੇ ਪਹਿਲਾਂ ਘਰ ਤੋਂ ਭੱਜ ਵੀ ਗਈ ਸੀ। ਕੁਝ ਦਿਨਾਂ ਬਾਅਦ ਉਹ ਫਿਰ ਤੋਂ ਵਾਪਸ ਆਉਂਦੀ ਹੈ, ਪਤੀ ਉਸ ਨੂੰ ਅਪਣਾ ਲੈਂਦਾ ਹੈ, ਪਰ ਇਹ ਨਹੀਂ ਪਤਾ ਲੱਗਦਾ ਕਿ ਉਹ ਕਿਸ ਮਨਸ਼ਾ ਦੇ ਨਾਲ ਇੱਥੇ ਪਹੁੰਚੀ ਹੈ। ਹੁਣ ਇਹ ਦੋਵੇਂ ਜਣੇ ਵਾਪਸ ਆ ਗਏ ਸਨ ਅਤੇ ਵਾਪਸ ਆ ਕੇ ਇਹਨਾਂ ਨੇ ਆਪਣੇ ਸਾਥੀ ਦੇ ਨਾਲ ਮਿਲ ਕੇ ਕੁਲਦੀਪ ਸਿੰਘ ਦੀ ਜਾਨ ਲੈ ਲਈ। ਫਿਲਹਾਲ ਤਿੰਨੋਂ ਜਣੇ ਫਰਾਰ ਨੇ। ਪੁਲਿਸ ਦਾ ਕਹਿਣਾ ਹੈ ਇਹਨਾਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਛੇਤੀ ਹੀ ਕਾਬੂ ਕਰਨ ਤੋਂ ਬਾਅਦ ਵੱਡੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਰਿੰਕੂ ਸਿੰਘ ਹੈ ਜੀ।
ਕੀ ਗੱਲ?
ਵੀਰ ਜੀ, ਗੱਲ ਕੀ ਹੋਣੀ, ਜਿਹੜੀ ਉਹਦੀ ਜਨਾਨੀ ਹੈ ਨਾ ਮੁੰਡੇ ਦੀ, ਕੁਲਦੀਪ ਸਿੰਘ ਦੀ, ਉਹ ਕਰੈਕਟਰਲੈਸ ਜਨਾਨੀ ਹੈ ਜੀ। ਉਹਨੇ ਮੁੰਡੇ ਭੇਜ ਕੇ, ਇੱਕ ਮੋਟੂ ਸਿੰਘ, ਇੱਕ ਆਕਾਸ਼ਦੀਪ ਸਿੰਘ ਨੂੰ ਭੇਜ ਕੇ ਤੇ ਇਹਦਾ ਕਤਲ ਕਰਵਾਇਆ। ਇਹ ਤਿੰਨੇ ਜਾਣੇ ਆ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇਹਨਾਂ ਤਿੰਨਾਂ ਜਣਿਆਂ ਨੂੰ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਦੇ ਸਜ਼ਾ ਦਿੱਤੀ ਜਾਵੇ ਜੀ।
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
7 ਕੁ ਵਜੇ ਦੀ ਗੱਲ ਆ ਜੀ, ਸ਼ਾਮਾਂ ਨੂੰ 7 ਵਜੇ। ਕੱਲ੍ਹ ਅਸੀਂ ਮੁੰਡਾ ਆਪਦੇ ਘਰੇ ਜੀ ਤੇ ਦੋ ਜਣੇ ਆ ਕੇ ਇਹਨੂੰ ਮਾਰ ਗਏ ਜੀ, ਮੌਕੇ ਤੇ ਮੌਤ ਹੋ ਗਈ ਜੀ।
ਅੱਜ ਕੀ ਗੱਲ ਹੋਈ ਜਿਹੜੀ ਗੱਲ ਹੋਈ ਹੈ?
ਗੱਲ ਇਹ ਜੀ, ਮੇਰਾ ਬ੍ਰਦਰ ਸੀਗਾ ਛੋਟਾ, ਇਕੱਲਾ ਇੱਥੇ ਰਹਿ ਰਿਹਾ ਸੀਗਾ। ਬਾਕੀ ਜਿਹੜੀ ਸਾਡੀ ਫੈਮਿਲੀ ਸੀਗੀ, ਮੇਰੇ ਫਾਦਰ ਮਦਰ ਸੀ ਜਾਂ ਇਹਦਾ ਬੇਟਾ ਸੀਗਾ, ਉਹ ਮੇਰੇ ਕੋਲੇ ਪਿੰਡ ਪਵਾਈ ਡਿਸਟ੍ਰਿਕਟ ਫਾਜ਼ਿਲਕਾ ਰਹਿ ਰਿਹਾ ਸੀਗਾ। ਮੈਨੂੰ ਪਰਸੋਂ ਫੋਨ ਕਾਲ ਲੈਂਦੀ ਆਈ ਸੀਗੀ, ਮੈਨੂੰ ਕਹਿੰਦਾ ਕਿ ਕੁਝ ਦੋ ਬੰਦੇ ਹੈਗੇ ਨੇ, ਕੁਲਵੰਤ ਸਿੰਘ ਔਰ ਮੋਟੂ ਔਰ ਆਕਾਸ਼ਦੀਪ, ਜਿਹੜਾ ਕਿ ਇਹਦੀ ਮਿਸਿਜ ਨੂੰ ਜਿਹੜਾ ਕਿ ਵਰਗਲਾ ਕੇ ਜਿਹੜਾ ਫੁਸਲਾ ਕੇ ਚਲਾ ਕੇ ਲੈ ਗਿਆ ਸੀਗਾ। ਕਹਿੰਦਾ ਕਿ ਉਹ ਮੈਨੂੰ ਆ ਕੇ ਹੁਣ ਉਹ ਮੁੰਡਾ ਆਇਆ ਹੋਇਆ 2-3 ਮਹੀਨੇ ਬਾਅਦ, ਤੇ ਜਿਹੜੀ ਕਿ ਉਹਦੀ ਪਤਨੀ ਸੀਗੀ ਕੁਲਦੀਪ ਕੁਮਾਰ ਦੀ, ਉਹ ਨਾਲ ਨਹੀਂ ਹੈਗੀ ਸੀਗੀ। ਤੇ ਉਹ ਆ ਕੇ ਉੱਥੇ ਜਦੋਂ ਉਹਨਾਂ ਨੇ ਉਹਨੂੰ ਡਰਾਇਆ ਧਮਕਾਇਆ ਉਹਦੇ ਨਾਲ, ਮਤਲਬ ਘੂਰਿਆ ਉਹਨੂੰ, ਤੇ ਉਹਨੇ ਪੁੱਛਿਆ ਵੀ ਮੇਰੇ ਘਰ ਅੱਗੇ ਤੁਸੀਂ ਇਦਾਂ ਕਿਉਂ ਕਰ ਰਹੇ ਹੋ? ਤਾਂ ਉਹਨਾਂ ਨੇ ਉਹਦੇ ਨਾਲ ਬਹਿਸਬਾਜ਼ੀ ਕੀਤੀ, ਮਾਰਕੁੱਟ ਕਰਨ ਦੀ ਕੋਸ਼ਿਸ਼ ਵੀ, ਮਤਲਬ ਕਿ ਧੱਕੇ ਧੁੱਕੇ ਮਾਰੇ, ਤਾਂ ਉਹ ਚਲੇ ਗਏ। ਤਾਂ 2 ਦਿਨ ਬਾਅਦ ਮਤਲਬ ਉਹਨੇ ਜਿਹੜਾ ਹੈਗਾ ਸੀਗਾ ਮੋਟਾ ਕੁਲਵੰਤ ਸਿੰਘ ਹੈਗਾ ਸੀਗਾ, ਉਹ ਇਹ ਆਪ ਕੁਲਦੀਪ ਇਹ ਜੀ ਇੱਕ ਝੁੱਗੀ ਦੇ ਬਣਾ ਕੇ ਰਹਿ ਰਿਹਾ ਸੀ ਇੱਥੇ, ਆਪਣਾ ਮਕਾਨ ਨਹੀਂ ਹੈਗਾ ਸੀ ਇਹਦੇ ਕੋਲ, ਔਰ ਉਹਦੇ ਵਿੱਚ ਰਹਿ ਰਿਹਾ ਸੀਗਾ। ਤੇ ਜਦੋਂ ਉਹ ਆਇਆ ਤਾਂ ਉਹਨੇ ਆਵਾਜ਼ ਮਾਰੀ ਤੇ ਆਉਂਦਿਆਂ ਉਹਨੇ ਜਿਹੜਾ ਕਿ ਕਿਰਚਾਂ ਦੇ ਉੱਪਰ ਇਹਦੇ ਵਾਰ ਕਰਤੇ ਤੇਜ਼ਧਾਰ ਹਥਿਆਰਾਂ ਦੇ ਨਾਲ, ਉਸ ਦੀ ਮੌਕੇ ਉੱਪਰ ਹੀ ਮੌਤ ਹੋ ਗਈ ਹੈ। ਔਰ ਮੇਰੇ ਤਾਇਆ ਜੀ ਦੇ ਬੇਟੇ ਹੀ ਪ੍ਰਿਤਪਾਲ ਸਿੰਘ ਜੀ, ਉਹਨਾਂ ਦੇ ਮੈਨੂੰ ਕੋਈ 7:30 ਵਜੇ ਫੋਨ ਕਾਲ ਆਈ ਹੈ ਔਰ ਮੈਂ ਇਦਾਂ ਹੀ ਜਿਵੇਂ ਵਾਪਸ ਫੋਨ ਕਾਲ ਕੀਤੀ ਹੈ, ਕਹਿੰਦੇ ਕਿ ਮ੍ਰਿਤੂ ਹੋ ਗਈ ਆ। ਤੇ ਮੈਂ ਆ ਗਿਆ ਜੀ ਵਿਦ ਫੈਮਿਲੀ ਲੈ ਕੇ, ਮੈਂ 11 ਵਜੇ ਲਗਭਗ 11:30 ਵਜੇ ਮੈਂ ਪਹੁੰਚ ਗਿਆ ਜੀ। ਹੁਣ FIR registered ਹੋਈ ਹੈ ਜੀ। ਤੇ
ਕਿੰਨੇ ਬੰਦੇ ਸੀ ਜਿਹੜੇ ਮਾਰਨਾ ਸੀ?
ਉਹ ਜੀ ਮਤਲਬ ਦੋ ਹੈਗੇ ਸੀ, ਆਕਾਸ਼ਦੀਪ ਔਰ ਦੋਨੋਂ ਇਕੱਠੇ ਹੀ ਰਹਿੰਦੇ ਸੀ। ਉਹਨਾਂ ਦੀ ਜਿਹੜੀ ਕਿ ਹੈ ਉਹਦੇ ਵਿੱਚ ਜਿਹੜੀ ਹੈ ਕਿ ਉਹਦੀ ਕੁਲਦੀਪ ਕੁਮਾਰ ਦੀ ਮਿਸਿਸ ਸੀਗੀ, ਉਹ ਜੀ ਜਿੱਦਾਂ ਕਹਿ ਸਕਦੇ ਹਾਂ ਕਿ ਕਰੈਕਟਰਲੈਸ ਲੇਡੀ ਸੀਗੀ। ਉਹ ਤਿੰਨ ਤੋਂ ਚਾਰ ਜਿਹੜਾ ਕੀ ਹੈ ਪੁਰਸ਼ਾਂ ਦੇ ਨਾਲ ਹਰ 6 ਮਹੀਨਿਆਂ ਬਾਅਦ ਉਹ ਜਿਹੜੀ ਚੱਲੀ, ਉਹਦੀ ਮਿਲੀ ਭੁਗਤ ਔਰ ਉਹਦੇ ਕਹਿਣੇ ਮੁਤਾਬਕ ਇਹ ਜਿਹੜਾ ਕਤਲ ਹੋਇਆ ਜੀ। ਤੇ ਮੈਂ ਤਾਂ ਪੁਰਜ਼ੋਰ ਅਪੀਲ ਕਰਦਾ ਜੀ, ਪ੍ਰਸ਼ਾਸਨ ਤੋਂ ਮੰਗ ਕਰਦਾ ਜੀ ਜਿਹੜੀ ਕਿ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਹੈ, ਸਖਤ ਸਖਤ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਤੇ ਇਨਸਾਫ ਮਿਲਣਾ ਚਾਹੀਦਾ ਜੀ।
ਬੱਚਾ ਤਾਂ ਨਹੀਂ ਸੀ?
ਬੱਚਾ ਬੇਟਾ ਹੈਗਾ ਸੀਗਾ 5 ਸਾਲ ਦਾ, ਇੱਕ 7 ਸਾਲ ਦਾ ਸੀਗਾ। ਇੱਕ ਬੇਟਾ ਮੇਰੇ ਕੋਲ ਰਹਿ ਰਿਹਾ ਜੀ, ਕਿਉਂਕਿ ਨਾਲ ਹੀ ਮੇਰੇ ਪੇਰੈਂਟਸ ਵੀ ਹੈ, ਦਾਦਾ ਦਾਦੀ ਜੀ। ਇੱਕ ਮੇਰੇ ਮਾਮਾ ਜੀ ਕੋਲ ਸੀਗਾ, ਉਹਨਾਂ ਨੂੰ ਗੋਦ ਦਿੱਤਾ ਹੋਇਆ ਸੀਗਾ।
ਤੇ ਕੰਮ ਕੀ ਕਰਦੇ ਭਰਾ ਦਾ?
ਮੇਰਾ, ਮੈਂ ਉਦੋਂ ਹੀ ਉਹ ਲੇਬਰ ਦਾ ਹੀ ਕਰਦਾ ਸੀਗਾ। ਪਿੱਛੇ 2 ਮਹੀਨੇ ਜਿਹੜਾ ਕਿ ਕੰਬਾਈਨ ਦੇ ਉੱਪਰ ਹਾਰਵੈਸਟਰ ਦਾ ਜਿਹੜਾ ਫਸਲ ਦੀ ਕਟਾਈ ਦਾ ਕਰਨਾ, ਉਹਦੇ ਤੇ ਉਹ ਜਿਹੜਾ ਕਿ ਬਾਹਰ ਕਰਕੇ ਆਇਆ ਸੀ ਐਮਪੀ, ਮੱਧ ਪ੍ਰਦੇਸ਼ ਵਗੈਰਾ ਚ।
ਪਿਛਲੀ ਰਾਤ ਨੂੰ ਕਰੀਬ ਕੋਈ 8-9 ਵਜੇ ਇੱਕ ਕੁਲਦੀਪ ਸਿੰਘ ਨਾਂ ਦਾ ਲੜਕੇ ਦਾ ਮਰਡਰ ਹੋਇਆ ਤੇ ਜਦੋਂ ਇਸ ਮਰਡਰ ਬਾਰੇ ਇੱਕ ਕੁਲਵੰਤ ਮੋਟਾ ਉਸ ਦਾ ਹੀ ਦੋਸਤ ਸੀ ਜਿਹਨੂੰ ਮਾਰਿਆ ਤੇ ਉਹਨੇ 112 ਤੇ ਕੰਪਲੇਂਟ ਕਰਤੀ ਵੀ ਮੈਂ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਤੇ ਅਸੀਂ ਮੌਕੇ ਤੇ ਪਹੁੰਚੇ ਤਾਂ ਉਸ ਟਾਈਮ ਜਿਹੜਾ ਮਾਰਨ ਵਾਲਾ ਕੁਲਵੰਤ ਮੋਟਾ ਸੀ, ਇਹ ਉੱਥੋਂ ਭੱਜ ਗਿਆ ਸੀਗਾ ਆਪਦਾ ਮੋਬਾਈਲ ਬੰਦ ਕਰਕੇ। ਤੇ ਹੁਣ ਜਿਹੜੀ ਸਾਡੇ ਤੱਕ ਹੁਣ ਤੱਕ ਜਿਹੜੇ ਘਰ ਵਾਲਿਆਂ ਨੇ ਇਸ ਵਿੱਚ ਇੱਕ ਆਕਾਸ਼ਦੀਪ ਤੇ ਇੱਕ ਮਰਨ ਵਾਲੀ ਪਤਨੀ ਅਮਨਦੀਪ ਕੌਰ ਹੈ। ਇਹ ਅਸੀਂ ਇਹਨਾਂ ਤਿੰਨਾਂ ਤੇ ਬਾਈ ਨੇਮ FIR number 2 ਜਿਹੜਾ 300 ਅੰਡਰ ਸੈਕਸ਼ਨ 302 ਦੇ ਵਿੱਚ ਰਜਿਸਟਰਡ ਕੀਤੀ ਹੈ। ਤੇ ਇਸ ਦੇ ਵਿੱਚ ਹੁਣ ਤੱਕ ਇਹ ਆਇਆ ਵੀ ਜਿਹੜਾ ਮ੍ਰਿਤਕ ਕੁਲਦੀਪ ਸਿੰਘ ਹੈ ਤੇ ਉਹਦੀ ਜਿਹੜੀ ਪਤਨੀ ਅਮਨਦੀਪ ਕੌਰ ਸੀ, ਜਿਹੜੇ ਕੁਲਵੰਤ ਸਿੰਘ ਮੋਟੇ ਨਾਲ ਸੰਬੰਧ ਸੀ ਤੇ ਉਹ ਜਿਹੜਾ ਕੁਲਦੀਪ ਸਿੰਘ ਸੀਗਾ ਉਹ ਰੋਕਦਾ ਸੀਗਾ। ਤੇ ਇਸ ਚੀਜ਼ 'ਚ ਕੱਲ ਇਹਨਾਂ ਨੇ ਜਿਹੜੀ ਸ਼ਰਾਬ ਦੀ ਹਾਲਤ ਦੇ ਵਿੱਚ ਕੁਲਵੰਤ ਸਿੰਘ ਨੇ ਇਹ ਅੰਜਾਮ ਦੇ ਦਿੱਤਾ ਉਸ ਦੀ।
ਤੇ ਗ੍ਰਿਫਤਾਰੀ ਸਰ ਹੋਈ ਪਈ ਕੋਈ?
ਨਹੀਂ, ਇਸ ਟਾਈਮ ਅਜੇ ਤੱਕ ਕੋਈ ਗ੍ਰਿਫਤਾਰੀ ਨਹੀਂ, ਕਿਉਂਕਿ ਉਸ ਤੋਂ ਬਾਅਦ ਜਿਹੜਾ ਇਹ ਫਰਾਰ ਹੋ ਗਿਆ ਕੁਲਵੰਤ ਸਿੰਘ ਮਰਡਰ ਕਰਨ ਤੋਂ ਬਾਅਦ, ਤੇ ਅਸੀਂ ਜਲਦੀ ਇਸ ਨੂੰ ਇਹਨਾਂ ਦੇ ਵਿੱਚ ਗ੍ਰਿਫਤਾਰੀ ਕਰ ਲਾਂਗੇ।
ਕਿੰਨੇ ਵਿਅਕਤੀ ਖਿਲਾਫ ਸਰ ਮੁਕੱਦਮਾ ਦਰਜ ਹੋਇਆ?
ਇਹ ਤਿੰਨ ਵਿਅਕਤੀਆਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਹੈ। ਇਹ ਕੁਲਵੰਤ ਸਿੰਘ, ਆਕਾਸ਼ਦੀਪ ਤੇ ਇੱਕ ਮ੍ਰਿਤਕ ਦੀ ਪਤਨੀ।
ਅੱਜ ਕੀ ਗੱਲ ਹੋਈ ਜਿਹੜੀ ਦੀ ਹੱਤਿਆ ਹੋਈ ਹੈ?
ਗੱਲ ਇਹ ਜੀ, ਮੇਰਾ ਬ੍ਰਦਰ ਸੀਗਾ ਛੋਟਾ, ਇਕੱਲਾ ਇੱਥੇ ਰਹਿ ਰਿਹਾ ਸੀਗਾ। ਬਾਕੀ ਜਿਹੜੀ ਸਾਡੀ ਫੈਮਿਲੀ ਸੀਗੀ, ਮੇਰੇ ਫਾਦਰ ਮਦਰ ਸੀ ਜਾਂ ਇਹਦਾ ਬੇਟਾ ਸੀਗਾ, ਉਹ ਮੇਰੇ ਕੋਲੇ ਪਿੰਡ ਪਵਾਈ ਡਿਸਟ੍ਰਿਕਟ ਫਾਜ਼ਿਲਕਾ ਰਹਿ ਰਿਹਾ ਸੀਗਾ। ਮੈਨੂੰ ਪਰਸੋਂ ਫੋਨ ਕਾਲ ਇਹਦੀ ਆਈ ਸੀਗੀ। ਮੈਨੂੰ ਕਹਿੰਦਾ ਕਿ ਕੁਝ ਦੋ ਬੰਦੇ ਹੈਗੇ ਨੇ, ਕੁਲਵੰਤ ਸਿੰਘ ਔਰ ਮੋਟੂ ਔਰ ਆਕਾਸ਼ਦੀਪ, ਜਿਹੜਾ ਕਿ ਇਹਦੀ ਮਿਸਿਜ ਨੂੰ ਜਿਹੜਾ ਕਿ ਵਰਗਲਾ ਕੇ, ਜਿਹੜਾ ਫੁਸਲਾ ਕੇ ਚਲਾ ਕੇ ਲੈ ਗਿਆ ਸੀਗਾ। ਕਹਿੰਦਾ ਕਿ ਉਹ ਮੈਨੂੰ ਆ ਕੇ, ਹੁਣ ਉਹ ਮੁੰਡਾ ਆਇਆ ਹੋਇਆ 2-3 ਮਹੀਨੇ ਬਾਅਦ, ਤੇ ਜਿਹੜੀ ਕਿ ਉਹਦੀ ਪਤਨੀ ਸੀਗੀ ਕੁਲਦੀਪ ਕੁਮਾਰ ਦੀ, ਉਹ ਨਾਲ ਨਹੀਂ ਹੈਗੀ ਸੀਗੀ। ਤੇ ਉਹ ਆ ਕੇ ਉੱਥੇ ਜਦੋਂ ਉਹਨਾਂ ਨੇ ਉਹਨੂੰ ਡਰਾਇਆ ਧਮਕਾਇਆ ਉਹਦੇ ਨਾਲ, ਮਤਲਬ ਘੂਰਿਆ ਉਹਨੂੰ, ਤਾਂ ਉਹਨੇ ਪੁੱਛਿਆ ਵੀ ਮੇਰੇ ਘਰ ਅੱਗੇ ਤੁਸੀਂ ਇਦਾਂ ਕਿਉਂ ਕਰ ਰਹੇ ਹੋ? ਤਾਂ ਉਹਨਾਂ ਨੇ ਉਹਦੇ ਨਾਲ ਬਹਿਸਬਾਜ਼ੀ ਕੀਤੀ, ਮਾਰਕੁੱਟ ਕਰਨ ਦੀ ਕੋਸ਼ਿਸ਼ ਵੀ, ਮਤਲਬ ਕਿ ਧੱਕੇ ਧੁੱਕੇ ਮਾਰੇ, ਤਾਂ ਉਹ ਚਲੇ ਗਏ। ਤਾਂ 2 ਦਿਨ ਬਾਅਦ ਮਤਲਬ ਉਹਨੇ ਜਿਹੜਾ ਹੈਗਾ ਸੀਗਾ ਮੋਟਾ ਕੁਲਵੰਤ ਸਿੰਘ ਹੈਗਾ ਸੀਗਾ, ਉਹ ਇਹ ਕੁਲਦੀਪ ਇਹ ਜੀ ਇੱਕ ਝੁੱਗੀ ਦੇ ਬਣਾ ਕੇ ਰਹਿ ਰਿਹਾ ਸੀ ਇੱਥੇ, ਆਪਣਾ ਮਕਾਨ ਨਹੀਂ ਹੈਗਾ ਸੀ ਇਹਦੇ ਕੋਲ, ਔਰ ਉਹਦੇ ਵਿੱਚ ਰਹਿ ਰਿਹਾ ਸੀਗਾ। ਤੇ ਜਦੋਂ ਉਹ ਆਇਆ ਤੇ ਉਹਨੇ ਆਵਾਜ਼ ਮਾਰੀ ਤੇ ਆਉਂਦਿਆਂ ਉਹਨੇ ਜਿਹੜਾ ਕਿ ਕਿਰਚਾਂ ਦੇ ਉੱਪਰ ਇਹਦੇ ਵਾਰ ਕਰਤੇ ਤੇਜ਼ਧਾਰ ਹਥਿਆਰਾਂ ਦੇ ਨਾਲ, ਉਸ ਦੀ ਮੌਕੇ ਉੱਪਰ ਹੀ ਮੌਤ ਹੋ ਗਈ ਹੈ। ਔਰ ਮੇਰੇ ਤਾਇਆ ਜੀ ਦੇ ਬੇਟੇ ਹੀ ਪ੍ਰਿਤਪਾਲ ਸਿੰਘ ਜੀ, ਉਹਨਾਂ ਦੇ ਮੈਨੂੰ ਕੋਈ 7:30 ਵਜੇ ਫੋਨ ਕਾਲ ਆਈ ਹੈ ਔਰ ਮੈਂ ਇਦਾਂ ਹੀ ਜਿਵੇਂ ਵਾਪਸ ਫੋਨ ਕਾਲ ਕੀਤੀ ਹੈ, ਕਹਿੰਦੇ ਕਿ ਮ੍ਰਿਤੂ ਹੋ ਗਈ ਆ। ਤੇ ਮੈਂ ਆ ਗਿਆ ਜੀ ਵਿਦ ਫੈਮਿਲੀ ਲੈ ਕੇ, ਮੈਂ 11 ਵਜੇ ਲਗਭਗ 11:30 ਵਜੇ ਮੈਂ ਪਹੁੰਚ ਗਿਆ ਜੀ। ਹੁਣ FIR registered ਹੋਈ ਹੈ ਜੀ। ਤੇ
ਕਿੰਨੇ ਬੰਦੇ ਸੀ ਜਿਹੜੇ ਮਾਰਨਾ ਸੀ?
ਉਹ ਜੀ ਮਤਲਬ ਦੋ ਹੈਗੇ ਸੀ, ਆਕਾਸ਼ਦੀਪ ਔਰ ਦੋਨੋਂ ਇਕੱਠੇ ਹੀ ਰਹਿੰਦੇ ਸੀ। ਉਹਨਾਂ ਦੀ ਜਿਹੜੀ ਕਿ ਹੈ ਉਹਦੇ ਵਿੱਚ ਜਿਹੜੀ ਹੈ ਕਿ ਉਹਦੀ ਕੁਲਦੀਪ ਕੁਮਾਰ ਦੀ ਮਿਸਿਸ ਸੀਗੀ, ਉਹ ਜੀ ਜਿੱਦਾਂ ਕਹਿ ਸਕਦੇ ਹਾਂ ਕਿ ਕਰੈਕਟਰਲੈਸ ਲੇਡੀ ਸੀਗੀ। ਉਹ ਤਿੰਨ ਤੋਂ ਚਾਰ ਜਿਹੜਾ ਕੀ ਹੈ ਪੁਰਸ਼ਾਂ ਦੇ ਨਾਲ ਹਰ 6 ਮਹੀਨਿਆਂ ਬਾਅਦ ਉਹ ਜਿਹੜੀ ਚੱਲੀ, ਉਹਦੀ ਮਿਲੀ ਭੁਗਤ ਔਰ ਉਹਦੇ ਕਹਿਣੇ ਮੁਤਾਬਕ ਇਹ ਜਿਹੜਾ ਕਤਲ ਹੋਇਆ।